ਮੈਂ ਅਮਰੀਕ ਸਿੰਘ ਸਰਪੰਚ ਪਿੰਡ ਜਾਂਗੀਰ ਜਾਂਗੀਰ ਚ ਬਹੁਤ ਵੱਡੀ ਘਟਨਾ ਹੋਈ ਅੱਜ ਜੀ ਇੱਕ ਕਤਲ ਹੋਇਆ ਜੋ ਵੀ ਬਹੁਤ ਮੰਦ ਭਾਗੀ ਗੱਲ ਆ ਹੁਣ ਨਹੀਂ ਚਾਹੀਦਾ ਘਰ ਚ ਬੜੀਆਂ ਗੱਲਾਂ ਪਤਾ ਹੋ ਜਾਂਦੀਆਂ ਆ ਰੰਜਿਸ਼ ਹੁੰਦੀ ਆ ਮਾੜੀ ਮੋਟੀ ਲੜਾਈਆਂ ਝਗੜੇ ਫੜਾਈ ਨਵੇਂ ਬੜੀਆਂ ਕਰਵਾਇਆ ਹੀ ਇਹਦਾ ਸੁਖਦੇਵ ਸਿੰਘ ਢੀਂਗ ਸਿੰਘ ਨੂੰ ਬੜੀ ਅਰ ਸਮਝਾਇਆ ਹੀ ਆਪਾਂ ਵੀ ਅੱਜ ਗੱਲ ਨਹੀਂ ਕਰਨੀ ਕੋਈ ਗਲਤੀ ਵੀ ਨਾ ਕਰਿਓ ਜੋ ਵੀ ਹੈਗਾ ਜੋ ਵੀ ਉਹਦੇ ਮਨ ਚ ਪਾਇਆ ਆ ਰਾਤੀ ਕੀ ਗੱਲ ਹੋਈ ਆ ਤੇ ਉਹਨੇ ਬੜੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਵਾ ਇਕਲਾ ਇਕਲਾ ਬੱਚਾ ਹੀ ਉਹਨਾਂ ਦਾ ਤੇ ਅਹੀਂ ਤੇ ਬਹੁਤ ਦੁਖਦਾਈ ਘਟਨਾ ਸਵੇਰੇ ਸਾਨੂੰ ਪਤਾ ਲੱਗਾ ਹੁਣ ਤੇ ਮੌਕੇ ਤੇ ਵੇਖਿਆ ਉਹਦੀ ਡੈਥ ਹੋ ਚੁੱਕੀ ਕੀ ਰੰਜਿਸ਼ ਸੀ ਪੁਰਾਣੀ ਕੋਈ ਰੰਜਿਸ਼ ਕੋਈ ਰੰਜਿਸ਼ ਕੋਈ ਵੀ ਨਹੀਂ ਹੈਗੀ ਪਿਛਲੇ ਮਾੜੀ ਮੋੜੀ ਤੁਹਾਨੂੰ ਪਤਾ ਹੀ ਹੈ ਕਿ ਗੱਲਬਾਤ ਉਹ ਛੋਟਾ ਬੱਚਾ ਹੀ ਹੈ ਹਾਈਟ ਛੋਟੀ ਹੀ ਹੈ ਦੀ ਕੋਈ ਰੰਜਿਸ਼ ਨਹੀਂ ਬੜੀ ਆ ਸਮਝਾਇਆ ਸੀ ਨਿਹਗ ਸਿੰਘ ਨੂੰ ਕਿ ਕੰਮ ਨਹੀਂ ਕਰਨਾ ਪਰ ਹੁਣ ਕੀ ਪਤਾ ਉਹਦੇ ਕੀ ਮਨ ਚ ਚੱਲਦਾ ਸੀ ਵੀ ਮੈਂ ਕਦੋਂ ਵੈਰ ਲੈਣਾ ਕੀ ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ ਨਾਲ ਹੀ ਰਹਿੰਦਾ ਸੀ ਇਹਨਾਂ ਦੇ ਨਾਲ ਨਹੀਂ ਨਾਲ ਹੀ ਰਹਿੰਦਾ ਆਪਣਾ ਵੀ ਕੰਮਕਾਰ ਕਰਦਾ ਸੀ ਤੇ ਡੱਬਾ ਕਰਦਾ ਸੀ ਕੋਈ ਮਾੜਾ ਰਿਸ਼ਤਾ ਕੀ ਸੀ ਰਿਸ਼ਤਾ ਕੋਈ ਵੀ ਨਹੀਂ ਰਿਸ਼ਤਾ ਆ ਵਾਪਸ ਸਾਕਾ ਬਰਾਦਰੀ ਕੋਈ ਨਹੀਂ ਰਹਦਾ ਪਿੰਡ ਜੀ ਰਿੰਦੇ ਇਕੱਠੇ ਬਸ ਪਰ ਰਿਸ਼ਤਾ ਨਹੀਂ ਤੇ ਕਹਿੰਦੇ ਨੇ ਵੀ ਇਹ ਰਾਤ ਜਿਵੇਂ ਗਰਿਲ ਦਰਵਾਜ਼ਾ ਤੋੜ ਕੇ ਅੰਦਰ ਆਇਆ ਸਾਰਾ ਪਰਿਵਾਰ ਆਉਦੇ ਮੌਕਾ ਵੇਖਿਆ ਤੁਹਾਡੇ ਸਾਹਮਣੇ ਮੀਡੀਆ ਨੇ ਮੌਕਾ ਵੇਖ ਰਿਹਾ ਸਾਰਾ ਹੀ ਆ ਤੁਹਾਡੇ ਸਾਹਮਣੇ ਜੋ ਘੱਗਾ ਵਾ ਪਰਿਵਾਰ ਵੀ ਦੱਸ ਰਿਹਾ ਆਪਾਂ ਦੇ ਮੌਕੇ ਤੇ ਨਹੀਂ ਉਹ ਟਾਈਮ ਆ ਅਈ ਤੇ ਤੁਹਾਡੇ ਸਾਰੇ ਕਹਿਣ ਤੇ ਦੱਸਾ ਤੇ ਸਵੇਰੇ ਮੈਨੂੰ ਫੋਨ ਗਿਆ ਅਸੀਂ ਇੱਥੇ ਆਏ ਆ ਤੇ ਫਿਰ ਆ ਮੀਡੀਆ ਆਇਆ ਤੇ ਮੀਡੀਆ ਨੂੰ ਦੱਸ ਰਹੇ ਜੋ ਵੀ ਹੋ ਗਿਆ ਸੱਚਾ ਠੀਕ ਹੈ ਕੀ ਗੱਲਬਾਤ ਕੀ ਹੋਈ ਆ ਜਾਣੀ ਦੇ ਵਿੱਚ ਜਾਂ ਦਿਵਿਚ ਸਾਨੂੰ ਸਵੇਰ ਪਤਾ ਲੱਗਾ ਵਾ ਕਿ ਬਲਕੀਸ਼ ਸਿੰਘ ਦਾ ਕਤਲ ਕਰਤਾ ਵਾ ਸੁਖਦੇਵ ਸਿੰਘ ਨੇ ਅਸੀਂ ਮੌਕੇ ਤੇ ਪਹੁੰਚੇ ਆਂ ਆਂਡੋ-ਗਾਂਡੋ ਮਾਰੇ ਦਾ ਪਤਾ ਕੀਤਾ ਵਾ ਇਹਦੇ ਪਿੰਨੜੀ ਪਿੰਨਾਂ ਰੰਜੇ ਬਾਈ ਚਲਦੀ ਸੀਗੀ ਇੱਕ ਦੋ ਇੱਕ ਦੂਜੇ ਨਾਲ ਗਾਲੀ-ਕਲੋਚ ਕਰਦੇ ਸੀਗੇ ਤੇ ਅੱਜ ਇਹ ਬਲਕੀਸ਼ ਜੀ ਦਾ ਇਕੱਲਾ ਘਰ ਸੀਗੇ ਤੇ ਇਹਨੇ ਮੌਕਾ ਵੇਖ ਕੇ ਤੇ ਰੀ ਮਾਰ ਕੇ ਰਾਤ ਮਾਰਕਟਾਈ ਕੀਤੀ ਆ ਤੇ ਮਾਰਕਟਾਈ ਦਾਾਂ ਦੀ ਮੋਦੋ ਹੁਣ ਕੀ ਕਾਰਵਾਈ ਕੀ ਅਮਲ ਚੱਲਣ ਦੀ ਉਸਾ ਤੱਕ ਤੀ ਚੱਲਣੀ ਆ ਤੀ ਇਸ ਦਰਾਂ ਜੋ ਵੀ ਅੱਗੇ ਸਾਹਮਣੇ ਆਏਗਾ ਕਿਹੜੇ ਥਾਣੇ ਤੇ ਥਾਣੇ ਕੰਬੋਦ ਨਹੀਂ ਤੇ ਗ੍ਰਿਫਤਾਰੀ ਦੀ ਛਾਪੇਮਾਰੀ ਸ਼ੁਰੂ ਹੋ ਗਈ ਆ ਅੱਜ ਇਹ ਤੇ ਮਕਦਮਾ ਦਰਜ ਕਰਕੇ ਜਾਣ ਲਖਾਇਨ ਨੂੰ ਭੇਜਿਆ ਗਿਆ ਵਾ ਮਕਦਮਾ ਦਰਜ ਕਰਕੇ ਛਾਪੇਮਾਰੀ ਕੀਤੀ ਜਾਏਗੀ ਜਲਦੀ ਤੋਂ ਜਲਦੀ ਇਹਨੂੰ ਕਰਤਾਰ ਕੀਤਾ ਜਾਏਗਾ ਗਿਆ ਜਾ ਰਿਹਾ ਲਿਹਾੰਗ ਸਿੰਘ ਸੀ ਜਿਹੜੇ ਬੰਦੇ ਹਾਂ ਜਿਹਾੰਗ ਸਿੰਘ ਦੱਸਦੇ ਪੁਰਾਣੇ ਰੰਜੀਤ ਸੀ ਲੱਗਦੇ ਮਾਮੂਦ ਸਿੰਘ ਲੱਗਦੇ ਉਹ ਨਾਰਬਲੀਨਰੀ ਚੱਲਦੀ ਸੀਗੀ ਠੀਕ